ਆਹ ਦੇਖ ਲਓ ਮਿੱਤਰੋ ਸਰਕਾਰਾਂ ਦੇ ਹਾਲ। ਤੇਰਾਂ ਤਰੀਕ ਨੂੰ ਜਿਹੜਾ ਧਰਨਾ ਹੋਣਾ ਕਿਸਾਨਾਂ ਦਾ, ਉਹਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਆਉਣਗੇ ਪੰਜਾਬ ਵੱਲੋਂ, ਉਹਨੂੰ ਰੋਕਣ ਲਈ ਆਹ ਦੇਖੋ ਸੜਕਾਂ ਦੇ ਵਿੱਚ ਪੱਕੇ ਤੌਰ ਤੇ ਉੱਤੇ ਫੁੱਟ ਫੁੱਟ, ਡੇਢ ਡੇਢ ਫੁੱਟ ਦੇ ਸਰੀਏ ਗਲੇ ਕਰਕੇ ਵਿੱਚ ਸੀਮਿੰਟ ਦੇ ਵਿੱਚ ਲਾ ਰਹੇ ਨੇ ਤਾਂ ਕਿ ਜਿਹੜੇ ਟਰੈਕਟਰਾਂ ਦੇ ਟਾਇਰ ਨੇ ਉਹ ਡੈਮੇਜ ਹੋ ਜਾਣ। ਤੁਸੀਂ ਦੇਖ ਲਓ ਵੀ ਜਿਹੜੇ ਹੱਕ ਨੇਗੇ, ਸਰਕਾਰਾਂ ਤੋਂ ਹੱਕ ਲੈਣ ਲਈ ਆਹ ਕੁਛ ਕਰਨਾ ਪੈ ਰਿਹਾ। ਇੰਨਾ ਕੁਛ ਤਾਂ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਤੇ ਤਾਰ ਨਹੀਂ ਫੇਰੀ ਹੋਣੀ ਜਿੰਨਾ ਇਹਨਾਂ ਨੇ ਇੱਥੇ ਸੜਕਾਂ ਦੇ ਉੱਤੇ ਆਹ ਕੁਛ ਕਰ ਰਹੇ ਨੇ। ਤੁਸੀਂ ਹੁਣ ਹਾਲ ਦੇਖ ਲਓ ਵੀ ਕਿੱਥੇ ਕਿਸਾਨੀ ਬਚੂਗੀ ਜੀ ਇਹਨਾਂ ਨਾਲ ਆਹ ਕੁਛ ਹੋਣ।
ਆ ਦੇਖ ਲੈ ਬਾਈ ਕੀ ਕਰਤੂਤ ਆ। ਉਹ ਦੇਖ।
ਸਤਿ ਸ਼੍ਰੀ ਅਕਾਲ ਬਾਬਿਓ। ਬਾਬਿਓ, ਜਿਹੜੇ ਆਹ ਬਾਰਡਰਾਂ ਦੇ ਉੱਪਰ ਬੈਰੀਕੇਡ ਸਰਕਾਰ ਲਾ ਰਹੀ ਹੈ, ਇਹਨੇ ਜਮਹੂਰੀਅਤ ਜਾਂ ਆਪਾਂ ਕਹਿ ਦਈਏ ਡੈਮੋਕ੍ਰੇਸੀ ਦਾ ਤਾਂ ਜਲੂਸ ਕੱਢ ਕੇ ਹੀ ਰੱਖਤਾ, ਪਰ ਫੇਰ ਵੀ ਇਹ ਕਿਸੇ ਪਾਸੇ ਨੂੰ ਸੁਖਾਲਾ ਵੀ ਕਰਤਾ ਇਹਨਾਂ ਨੇ ਕੰਮ। ਐਤਕੀ ਖਿੱਚ ਧੂਹ ਕਰਨ ਦੀ ਲੋੜ ਨਹੀਂ ਹੈਗੀ, ਐਤਕੀ ਚੱਕਣ ਦੀ ਲੋੜ ਨਹੀਂ, ਸੰਗਲ ਪਾਉਣ ਦੀ ਲੋੜ ਨਹੀਂ। ਐਤਕੀ ਤਾਂ ਸਿਰਫ ਪੰਜ ਟਰਾਲੀਆਂ ਮਿੱਟੀ ਦੀਆਂ ਚਾਹੀਦੀਆਂ ਨੇ। ਦੋ ਇੱਧਰ ਸਿੱਟ ਲਈਆਂ, ਇੱਕ ਵਿਚਾਲੇ ਸਿੱਟ ਲਈ, ਦੋ ਪਰਲੇ ਪਾਸੇ ਸਿੱਟ ਲਈਆਂ, ਬੜਾ ਸੋਹਣਾ ਰੈਂਪ ਬਣ ਜਾਊਗਾ। ਬਸ ਇੱਕ ਅੱਧਾ ਫਰੰਟ ਦੇ ਉੱਪਰ ਕਰਾਹੇ ਵਾਲਾ ਟਰੈਕਟਰ ਜ਼ਰੂਰ ਨਾਲ ਲੈ ਕੇ ਜਾਣਾ, ਤਾਂ ਬਹੁਤ ਸੋਹਣਾ ਰੈਂਪ ਇੱਧਰਲੇ ਪਾਸੇ ਚੜ੍ਹ ਕੇ ਪਰਲੇ ਪਾਸੇ ਉਤਰਿਆ ਜਾਊਗਾ। ਸੋ ਐਤਕੀ ਖਿੱਚ ਧੂਹ ਕਰਨ ਦੀ, ਖੱਜਲ ਹੋਣ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ। ਧੰਨਵਾਦ।
बात करेंगे डी सी साहब से।
निकल एस पी साहब निकला बाइक सुनिए तो।
ਦੋਸਤੋ, ਕੱਲ੍ਹ ਨੂੰ ਕਿਸਾਨਾਂ ਨੇ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਦਿੱਲੀ ਵੱਲ ਨੂੰ ਕੂਚ ਕਰਨਾ ਹੈ। ਉਸ ਤੋਂ ਪਹਿਲਾਂ ਕੁਝ ਖਾਸ ਤਿਆਰੀਆਂ ਜੋ ਕਿਸਾਨਾਂ ਵੱਲੋਂ ਵੀ ਕੀਤੀਆਂ ਜਾ ਰਹੀਆਂ ਨੇ, ਦੂਜੇ ਪਾਸੇ ਪ੍ਰਸ਼ਾਸਨ ਵੱਲੋਂ ਵੀ ਜੋ ਕਿ ਦਿੱਲੀ ਅਤੇ ਹਰਿਆਣੇ ਦਾ। ਤੇ ਆਓ ਤੁਹਾਡੇ ਸਾਹਮਣੇ ਰੱਖਦੇ ਹਾਂ ਕੁਝ ਖਾਸ ਅਪਡੇਟ। ਕੱਲ੍ਹ ਦੀ ਜੋ ਪਹਿਲ ਕੀਤੀ ਜਾ ਰਹੀ ਹੈ, ਜੋ ਇੱਕ ਮੋਰਚਾ ਲਗਾਉਣਾ ਹੈ, ਉਸ ਦੇ ਬਾਰੇ ਤੁਹਾਡੇ ਕੀ ਕਹਿਣੇ ਨੇ, ਜਰੂਰ ਕਮੈਂਟ ਕਰਨਾ ਤੇ ਕਮੈਂਟਾਂ ਦੇ ਵਿੱਚ ਕਿਸਾਨ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ ਜਰੂਰ ਕਮੈਂਟ ਕਰਨਾ।
ਆਹ ਦੇਖ ਲਓ ਮਿੱਤਰੋ ਸਰਕਾਰਾਂ ਦੇ ਹਾਲ। ਤੇਰਾਂ ਤਰੀਕ ਨੂੰ ਜਿਹੜਾ ਧਰਨਾ ਹੋਣਾ ਕਿਸਾਨਾਂ ਦਾ, ਉਹਦੇ ਵਿੱਚ ਜਿਹੜੇ ਟਰੈਕਟਰ ਟਰਾਲੀਆਂ ਆਉਣਗੇ ਪੰਜਾਬ ਵੱਲੋਂ, ਉਹਨੂੰ ਰੋਕਣ ਲਈ ਆਹ ਦੇਖੋ ਸੜਕਾਂ ਦੇ ਵਿੱਚ ਪੱਕੇ ਤੌਰ ਤੇ ਉੱਤੇ ਫੁੱਟ ਫੁੱਟ, ਡੇਢ ਡੇਢ ਫੁੱਟ ਦੇ ਸਰੀਏ ਗਲੇ ਕਰਕੇ ਵਿੱਚ ਸੀਮਿੰਟ ਦੇ ਵਿੱਚ ਲਾ ਰਹੇ ਨੇ ਤਾਂ ਕਿ ਜਿਹੜੇ ਟਰੈਕਟਰਾਂ ਦੇ ਟਾਇਰ ਨੇ ਉਹ ਡੈਮੇਜ ਹੋ ਜਾਣ। ਤੁਸੀਂ ਦੇਖ ਲਓ ਵੀ ਜਿਹੜੇ ਹੱਕ ਨੇਗੇ, ਸਰਕਾਰਾਂ ਤੋਂ ਹੱਕ ਲੈਣ ਲਈ ਆਹ ਕੁਛ ਕਰਨਾ ਪੈ ਰਿਹਾ। ਇੰਨਾ ਕੁਛ ਤਾਂ ਪਾਕਿਸਤਾਨ ਤੇ ਇੰਡੀਆ ਦੇ ਬਾਰਡਰ ਤੇ ਤਾਰ ਨਹੀਂ ਫੇਰੀ ਹੋਣੀ ਜਿੰਨਾ ਇਹਨਾਂ ਨੇ ਇੱਥੇ ਸੜਕਾਂ ਦੇ ਉੱਤੇ ਆਹ ਕੁਛ ਕਰ ਰਹੇ ਨੇ। ਤੁਸੀਂ ਹੁਣ ਹਾਲ ਦੇਖ ਲਓ ਵੀ ਕਿੱਥੇ ਕਿਸਾਨੀ ਬਚੂਗੀ ਜੀ ਇਹਨਾਂ ਨਾਲ ਆਹ ਕੁਛ ਹੋਣ।
ਆ ਦੇਖ ਲੈ ਬਾਈ ਕੀ ਕਰਤੂਤ ਆ। ਓ ਦੇਖ।
ਸਤਿ ਸ਼੍ਰੀ ਅਕਾਲ ਬਾਬਿਓ। ਬਾਬਿਓ, ਜਿਹੜੇ ਆਹ ਬਾਰਡਰਾਂ ਦੇ ਉੱਪਰ ਬੈਰੀਕੇਡ ਸਰਕਾਰ ਲਾ ਰਹੀ ਹੈ, ਇਹਨੇ ਜਮਹੂਰੀਅਤ ਜਾਂ ਆਪਾਂ ਕਹਿ ਦਈਏ ਡੈਮੋਕ੍ਰੇਸੀ ਦਾ ਤਾਂ ਜਲੂਸ ਕੱਢ ਕੇ ਹੀ ਰੱਖਤਾ। ਪਰ ਫੇਰ ਵੀ ਇਹ ਕਿਸੇ ਪਾਸੇ ਨੂੰ ਸੁਖਾਲਾ ਵੀ ਕਰਤਾ ਇਹਨਾਂ ਨੇ ਕੰਮ। ਐਤਕੀ ਖਿੱਚ ਧੂਹ ਕਰਨ ਦੀ ਲੋੜ ਨਹੀਂ ਹੈਗੀ, ਐਤਕੀ ਚੱਕਣ ਦੀ ਲੋੜ ਨਹੀਂ, ਸੰਗਲ ਪਾਉਣ ਦੀ ਲੋੜ ਨਹੀਂ। ਐਤਕੀ ਤਾਂ ਸਿਰਫ ਪੰਜ ਟਰਾਲੀਆਂ ਮਿੱਟੀ ਦੀਆਂ ਚਾਹੀਦੀਆਂ ਨੇ। ਦੋ ਇੱਧਰ ਸਿੱਟ ਲੀਆਂ, ਇੱਕ ਵਿਚਾਲੇ ਸਿੱਟ ਲਈ, ਦੋ ਪਰਲੇ ਪਾਸੇ ਸਿੱਟ ਲੀਆਂ, ਬੜਾ ਸੋਹਣਾ ਰੈਂਪ ਬਣ ਜਾਊਗਾ। ਬਸ ਇੱਕ ਅੱਧਾ ਫਰੰਟ ਦੇ ਉੱਪਰ ਕਰਾਹੇ ਵਾਲਾ ਟਰੈਕਟਰ ਜ਼ਰੂਰ ਨਾਲ ਲੈ ਕੇ ਜਾਣਾ, ਤਾਂ ਬਹੁਤ ਸੋਹਣਾ ਰੈਂਪ ਇੱਧਰਲੇ ਪਾਸੇ ਚੜ੍ਹ ਕੇ ਪਰਲੇ ਪਾਸੇ ਉਤਰਿਆ ਜਾਊਗਾ। ਸੋ ਐਤਕੀ ਖਿੱਚ ਧੂਹ ਕਰਨ ਦੀ, ਖੱਜਲ ਹੋਣ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ। ਧੰਨਵਾਦ।
बात करेंगे डी सी साहब से। निकल जा, इसके साहब निकला, बाइक से नहीं होगा।
ਸੋਲਰ ਸਿਸਟਮ ਹੈ ਇੱਕ ਦਾ।
ਹਾਂ, ਸੋਲਰ ਸਿਸਟਮ ਹੋਰ ਆ।
ਇਹ ਚ ਸੋਲਰ ਸਿਸਟਮ ਲੈ ਤੇ ਬਾਕੀ ਆ ਮੰਨ ਕੇ ਸਾਰੀ ਤਿਆਰੀ ਆ।
ਇਹ ਰਾਸ਼ਨ ਕਿੰਨੇ ਮਹੀਨੇ ਦਾ?
ਰਾਸ਼ਨ ਹੈਗਾ ਘੱਟੋ ਘੱਟ ਸੱਤ ਅੱਠ ਮਹੀਨੇ ਦਾ।
ਅੱਠ ਮਹੀਨੇ ਦਾ।
ਮੁੱਕਦਾ ਹੀ ਨਹੀਂ।
ਹਾਂ, ਆਹ ਦੇਖ ਲਓ ਬਈ, ਗੱਦੇ, ਕੁਰਸੀਆਂ, ਸਾਰਾ ਸਮਾਨ ਆ।
ਪੰਦਰਾਂ ਜਣਿਆਂ ਦਾ ਰਾਸ਼ਨ। ਬਾਈ ਵੀ ਹੈਗੀਆਂ, ਸਾਰਾ ਕੁਝ ਹੈ, ਸਿਲੰਡਰ ਆ।
ਹਾਂ। ਹਾਂ, ਤੇ ਉਹ ਕਰਾਂਗੇ ਆਪਾਂ ਹੁਣ ਭੰਨਾਂਗੇ ਫਿਰ ਬੈਰੀਕੇਡ, ਛੱਡਦੇ ਤਾਂ ਨਹੀਂ?
ਸਾਡੇ ਕੋਲੇ ਸਾਰਾ ਕੁਝ ਆ। ਚੱਕਦੇ ਚੱਕ ਯਾਰ।
ਹਾਂ।
ਜਦੋਂ ਕੇਂਦਰ ਦੀ ਸਰਕਾਰ ਨੇ ਸਾਰਾ ਜ਼ੋਰ ਲਾਤਾ, ਭਾਨੇ ਸਿੱਧੂ ਵਰਗੇ ਸਾਡੇ ਜਿਹੜੇ ਲੱਖੇ ਸਿਧਾਣੇ ਵਰਗਿਆਂ ਤੇ, ਤੁਸੀਂ ਸਾਡੇ ਭਰਾ, ਉਹਨਾਂ ਨੂੰ ਪਤਾ ਵੀ ਜਿਹੜੇ ਨੌਜਵਾਨ ਸੋਸ਼ਲ ਮੀਡੀਆ ਤੇ ਬੋਲ ਕੇ ਨੌਜਵਾਨਾਂ ਦੀ ਤਾਕਤ ਨੂੰ ਵਧਾਉਂਦੇ ਆ, ਕੇਂਦਰ ਸਰਕਾਰ ਦੇ ਖਿਲਾਫ ਬੋਲਦੇ ਆ, ਨੌਜਵਾਨਾਂ ਤੇ ਕੇਂਦਰ ਦੀ ਸਰਕਾਰ ਵੱਲੋਂ ਕੇਜਰੀਵਾਲ ਵਰਗਿਆਂ ਰਾਹੀਂ ਭਗਵੰਤ ਮਾਨ ਦੀ ਸਰਕਾਰ ਵੱਲੋਂ ਪਰਚੇ ਪਾ ਰਹੇ।
ਹਾਂ, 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 ਹਾਂ ਹਾਂ, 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 ਹਾਂ।
ਹੁਣ ਗੱਲ ਕੀ ਆ, ਪੇਚ ਫਸਿਆ ਹੋਇਆ।
ਹਾਂ, ਹਾਂ,
ਉਧਰੋਂ ਦਿੱਲੀ ਜਾਣਾ ਤੇਰਾਂ ਫਰਵਰੀ ਨੂੰ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚਾ ਤੇ ਉੱਤਰੀ ਭਾਰਤ ਦੀਆਂ ਅਠਾਰਾਂ ਜਥੇਬੰਦੀਆਂ ਸਮੇਤ ਤਿੰਨ ਸੌ ਤੋਂ ਵੱਧ ਕਿਸਾਨ ਯੂਨੀਅਨਾਂ ਵੱਲੋਂ, ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਦਿੱਲੀ ਨਾਲ ਲੜਾਈ ਫੇਰ ਚੱਲ ਰਹੀ ਆ, ਤਾਂ ਉਹਨਾਂ ਨੇ ਕੀ ਕੀਤਾ, ਸਾਡੇ ਭਾਨੇ ਸਿੱਧੂ ਤੇ ਪਰਚੇ ਪਾਏ ਨਾ ਤੁਹਾਡੇ ਸਾਹਮਣੇ।
ਹਾਂ, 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 ਹਾਂ ਹਾਂ,
ਪਿੰਡ ਕੋਟ ਦੁੰਨੇ ਦੇ ਵਿੱਚ ਪੱਚੀ ਸਾਲ ਤੋਂ ਵੱਧ ਨੌਜਵਾਨ ਸਵਾ ਲੱਖ ਤੋਂ ਵੱਧ ਇਕੱਠ ਹੋਇਆ।
ਹਾਂ ਹਾਂ ਹਾਂ,
ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਨੌਜਵਾਨੀ ਨੇ ਪੰਜਾਬ ਨੂੰ, ਪੂਰੇ ਭਾਰਤ ਨੂੰ ਬਚਾਉਣ ਦੇ ਲਈ ਦਿੱਲੀ ਜਾਣਾ, ਤਾਂ ਉਹਨਾਂ ਨੇ ਭਾਨੇ ਸਿੱਧੂ ਦਾ ਦਸ ਤਰੀਕ ਦਾ ਟਾਈਮ ਲਿਆ।
ਹਾਂ ਹੂੰ, ਹਾਂ,
ਦਸ ਤਰੀਕ ਦਾ ਟਾਈਮ ਲੈਣ ਦਾ ਮਤਲਬ ਹੀ ਇਹ ਸੀ ਕਿ ਜੇਕਰ ਭਾਨੇ ਸਿੱਧੂ ਨੂੰ ਛੱਡਤਾ ਤਾਂ ਇਹ ਨੌਜਵਾਨ ਜਿਹੜੇ
ਹੂੰ ਨਹੀਂ, ਉਹ ਮੈਂ ਸਾਰੀ ਗੇਮ ਸਮਝ ਗਿਆ ਵੀ ਉਹ ਸਰਕਾਰ ਆਪਣੇ ਨਾਲ ਗੇਮ ਖੇਡ ਰਹੀ ਆ। ਹੁਣ ਸੋਡੇ ਪ੍ਰਬੰਧ ਛੇ ਮਹੀਨੇ ਦੇ ਚਾਹ, ਗੁੜ, ਮੰਜੇ, ਬਿਸਤਰੇ ਸਭ ਲੈ ਚੱਲਿਓ ਤੁਸੀਂ।
ਸਾਡੇ ਬਾਈ ਜੀ ਬਰਕਰਾਰ ਆ ਪ੍ਰੋਗਰਾਮ, ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ।
ਹਾਂ। ਹਾਂ। ਹਾਂ,
ਗਰੀਬ ਤੋਂ ਗਰੀਬ ਮਜ਼ਦੂਰ ਨੇ ਸਾਨੂੰ ਇੱਕ ਇੱਕ ਗੱਟਾ ਕਣਕ ਦਾ, ਕੁਛ ਖੰਡ, ਕੋਈ ਚਾਹ ਮਿੱਠਾ, ਜਿੰਨਾ ਸੀਗਾ ਸਾਰਾ ਰਾਸ਼ਨ ਦਿੱਤਾ।
ਹਾਂ ਹਾਂ, ਹੁਣ ਹੁਣ ਬੈਰੀਕੇਡ ਤੋੜਾਂਗੇ ਆਪਾਂ।
ਤਾਂ ਗੱਲ ਕੀ ਆ, ਸਾਡੀ ਲੜਾਈ ਆ ਆਰ ਪਾਰ।
ਆਹ ਦੇਖੋ ਬਾਈ, ਸਾਰਾ ਸਮਾਨ ਬਾਈ ਛੇ ਛੇ ਮਹੀਨਿਆਂ ਚੱਕੀ ਫਿਰਦੇ ਆ। ਆਹ ਦੋ ਟਰਾਲੀਆਂ ਭਰੀ ਫਿਰਦੇ ਆ, ਆਟਾ ਕੋਟਾ ਸਾਰਾ ਕੁਝ ਆਹ ਦਿਖਾ ਦਿੰਦੇ ਆ ਤੁਹਾਨੂੰ। ਆਹ ਮਾੜੇ ਲਾਈ ਫਲੈਸ਼ ਲਾ ਦਿਖਾਈ ਆਪਾਂ ਬਾਈਆਂ ਸਾਰਾ ਕੁਝ। ਇਹ ਆਹ ਦੇਖੋ ਬਾਈ, ਛੇ ਛੇ ਮਹੀਨਿਆਂ ਰਾਸ਼ਨ ਆਹ ਦੇਖੋ ਲਾ। ਹੁਣ ਬਾਈ ਬਾਰਡਰਾਂ ਤੇ ਫਿਰ ਪਹੁੰਚਣ ਦੀ ਤਿਆਰੀ ਆ। ਹੈ ਪਾਣੀ ਤੱਤੇ ਵਾਲਾ ਗੀਜ਼ਰ ਵੀ ਹੋ ਪਿਆ ਲਾ, ਸਾਰਾ ਸਮਾਨ ਆ ਬਾਈ।
ਗੱਲ ਕੀ ਹੈ ਜਗਦੀਪ ਭਾਈ?
ਹਾਂ ਹਾਂ,
ਕੁਝ ਕੁ ਮੈਂ ਤੁਹਾਡੇ ਚੈਨਲ ਰਾਹੀਂ ਦੱਸ ਦੇਣਾ ਚਾਹੁੰਦਾ ਕੁਝ ਕੁ ਕਾਮਰੇਡ ਜਥੇਬੰਦੀਆਂ ਜਿਹੜੀਆਂ ਨਹੀਂ ਚਾਹੁੰਦੀਆਂ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਜਿਹੜਾ ਖਤਮ ਹੋਵੇ, ਨਹੀਂ ਕਿਸਾਨ ਜਥੇਬੰਦੀਆਂ ਕੁਝ ਕੁ ਚਾਹੁੰਦੀਆਂ, ਉਹ ਚਾਹੁੰਦੀਆਂ ਕਿ ਸਾਡਾ ਥਾਣੇ ਦਰਬਾਰਿਆਂ ਐਸਡੀਐਮ ਦਾ ਦਫ਼ਤਰਾਂ ਦੇ ਵਿੱਚ ਚੱਲਦੀ ਰਹੇ।
ਹਾਂ। ਹਾਂ ਹਾਂ। ਹਾਂ, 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 ਹਾਂ।
ਪਰ ਗੱਲ ਕੀ ਆ, ਜਥੇਬੰਦੀਆਂ ਉਹ ਆ ਜਿਹੜੀਆਂ ਤਕਰੀਬਨ ਉੱਨੀ ਸੌ ਪੈਂਹਠ ਸਤਾਹਠ ਤੋਂ ਲੈ ਕੇ ਲਗਾਤਾਰ ਕਿਸਾਨਾਂ ਦੀ ਲੜਾਈ ਲੜ ਰਹੀਆਂ।
ਹਾਂ ਹੂੰ
ਤਾਂ ਗੱਲ ਕੀ ਆ, ਅੱਜ ਸਾਡਾ ਮੋਰਚਾ ਲੱਗਿਆ ਯਾਰ, ਲੜਾਈ ਆਰ ਪਾਰ ਦੀ ਆ।
ਹੂੰ ਹੂੰ।
ਜਿਹੜੀ ਬੀਜੇਪੀ ਦੀ ਸਰਕਾਰ ਨੇ ਸਾਡੇ ਨਾਲ ਕਰਜ਼ਾ ਮੁਕਤੀ ਦੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ, ਐਮਐਸਪੀ ਗਰੰਟੀ ਕਾਨੂੰਨ ਤੇ ਐਮਐਸਪੀ ਦੀ ਖਾਤਰ ਲੱਖਾਂ ਸਾਡੇ ਸਾਢੇ ਸੱਤ ਸੌ ਤੋਂ ਵੱਧ ਕਿਸਾਨ ਲਖੀਮਪੁਰ ਖੀਰੀ ਦੇ ਸਮੇਤ ਸ਼ਹੀਦ ਹੋਏ ਯਾਰ।
ਹਾਂ, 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 ਹੂੰ ਹਾਂ,
ਅੱਜ ਗੱਲ ਕਿੱਥੇ ਖੜੀ ਆ? ਤੇ ਜੇਕਰ ਅੱਜ ਸਾਡੀ ਆਵਾਜ਼ ਦਬ ਜਾਂਦੀ ਆ, ਜਿਹੜੇ ਕੁਝ ਕੁ ਕਿਸਾਨ ਕਾਮਰੇਡ ਜਥੇਬੰਦੀਆਂ ਦੇ ਝੰਡਿਆਂ ਦੇ ਹੇਠਾਂ ਬੈਠ ਕੇ ਘਰਾਂ 'ਚ ਬੈਠਣਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜ਼ਮੀਨ, ਸਾਡੀ ਜਵਾਨੀ, ਸਾਡੀ ਨਸਲ ਉਹਨਾਂ ਕੋਲ ਨਹੀਂ ਬਚਣੀ।
ਹਾਂ, ਹਾਂ ਹਾਂ, ਹਾਂ, ਹਾਂ।
ਸਾਡੀ ਹੱਥ ਜੋੜ ਕੇ ਅਪੀਲ ਆ ਯਾਰ।
ਲੰਘਣ ਨਹੀਂ ਦਿੰਦੇ ਸੀ ਬੰਦੇ ਨੇ, ਚੜਾਈ ਇੱਧਰ ਨੂੰ ਵੀ ਕਰਤੀ ਦੇਖੋ।
ਪੁਲਿਸ ਨੇ ਰਾਹ ਬੰਦ ਕਰਿਆ ਹੋਇਆ। ਰਾਹ ਬੰਦ ਕਰਿਆ ਹੋਇਆ ਸੀ ਉਹਨਾਂ ਨੇ, ਉੱਪਰ ਬੰਦੇ ਉੱਤੇ ਹੀ ਚੜ੍ਹ ਕੇ ਕਹਿੰਦੇ ਉੱਤੇ ਵਾਲਾ ਵੀ ਜੀਟੀ ਰੋਡ ਬੰਦ ਕਰਾਂਗੇ। ਖਲਾਤਾ ਰੋਡ ਆ ਲੈ ਚੱਕ ਜੁੱਤੀਆਂ ਜੁੱਤੀਆਂ ਕਰਾਤੀਆਂ ਬਸ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਨੇ ਤਾਂ ਹੈਡਰੇ ਕਰ ਲਏ ਤਿਆਰ, ਮੋਦੀ ਸਰਕਾਰ ਨੂੰ ਕਰਤਾ ਚੈਲੰਜ ਤੇ ਨਾਲੇ ਕਰਤਾ ਹਰਿਆਣਾ ਸਰਕਾਰ ਨੂੰ ਚੈਲੰਜ। ਕਹਿੰਦੇ ਜਿੱਡੇ ਮਰਜ਼ੀ ਬੈਰੀਗੇਟ ਲਾ ਲਓ ਤੇ ਜਿੰਨਾ ਮਰਜ਼ੀ ਪ੍ਰਬੰਧ ਕਰ ਲਓ, ਜਿਹੜਾ ਆਹ ਹੈਡਰੇ ਦਾ ਕੁੰਡਾ ਜਾਣਾ ਇਹਦੇ ਚ ਪਾ ਪਾ ਸਾਰਾ ਕੁਝ ਚੱਕ ਕੇ ਪਾਸੇ ਕਰ ਦੇਣਾ। ਜਿੰਨੇ ਮਰਜ਼ੀ ਪ੍ਰਬੰਧ ਕਰ ਲਓ, ਹੈਡਰੇ ਲੈ ਕੇ ਕਿਸਾਨਾਂ ਨੇ ਚਾਲੇ ਪਾਲੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਨੇ। ਦੇਖਦੇ ਹਾਂ ਹੁਣ ਕਿ ਸਰਕਾਰ ਦੇ ਜਿਹੜੇ ਬੈਰੀਗੇਟ ਕਿਸਾਨਾਂ ਅੱਗੇ ਖੜਦੇ ਆ ਜਾਂ ਨਹੀਂ ਖੜਦੇ। ਪਿਛਲੀ ਵਾਰ ਤਾਂ ਨਾਲੇ ਤਿਆਰੀ ਨਹੀਂ ਸੀ, ਪਿਛਲੀ ਵਾਰ ਵੀ ਚੱਕ ਕੇ ਪਰਾਂ ਸਿੱਟਤੇ ਸੀ। ਐਤਕੀ ਤਾਂ ਕਿਸਾਨ ਫੁੱਲ ਤਿਆਰੀ 'ਚ ਨੇ, ਆਪਦਾ ਪ੍ਰਬੰਧ ਕਰਕੇ ਗਏ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।